ਸਤਿ ਸ਼੍ਰੀ ਅਕਾਲ ਦੋਸਤੋ। ਕਿਣਮਣ ਕਣੀ ਫੋਨ ਆ ਜਾਂਦੇ ਵਿੱਚ ਇੱਕ ਤਾਂ ਪੰਗਾ। ਇਹੋ ਜਿਹਾ ਮੌਸਮ ਹੈਗਾ, ਕਿਣਮਣ ਕਣੀ ਜਿਹੀ ਹੋ ਰਹੀ ਹੈ ਇੱਥੇ। ਕੱਲ੍ਹ ਦਿਨੇ ਸਾਰਾ ਦਿਨ ਹੁੰਮਸ ਭਰਿਆ ਸੀਗਾ। ਕੱਲ੍ਹ ਜਿਵੇਂ ਮੌਸਮ ਵਿਭਾਗ ਦਿਖਾ ਰਿਹਾ ਸੀ ਨਾ ਵੀ ਬਾਰਿਸ਼ ਇੰਨੇ ਪਰਸੈਂਟ ਆ ਜਾਂ ਇੰਨਾ ਦਿਖਾ ਰਿਹਾ ਸੀ, ਪਰ ਹੈ ਕੁਛ ਨਹੀਂ ਸੀਗਾ, ਕਿਣਮਣ ਕਣੀ ਸੀ ਕੱਲ੍ਹ। ਪਰ ਅੱਜ ਇਸ ਵਕਤ ਇਹੋ ਜਿਹਾ ਮਾਹੌਲ ਹੈਗਾ। ਮੇਨ ਗੱਲ ਜਿਹੜੀ ਆਪਣੀ ਪਾਣੀ ਵਾਲੀ ਆ, ਪਾਣੀ ਉਹਦੇ ਵਿੱਚ ਹੈ ਨਹੀਂ, ਘੱਗਰ ਵਿੱਚ ਕੁਛ ਨਹੀਂ ਹੈਗਾ। ਕੱਲ੍ਹ ਵੀ ਖਾਲੀ ਸੀਗਾ, ਹੁਣ ਵੀ ਇਸ ਵਕਤ ਸਵੇਰੇ ਮੁੰਡਾ ਆਇਆ ਉੱਧਰੋਂ, ਹੁਣ ਵੀ ਖਾਲੀ ਹੈਗਾ। ਹਿਮਾਚਲ ਦੇ ਵਿੱਚ ਜਿਵੇਂ ਪਹਿਲਾਂ ਬਾਰਿਸ਼ ਸੀਗੀ ਪਰਸੋਂ, ਉਹਦੇ ਨਾਲੋਂ ਘਟ ਕੇ ਕੱਲ੍ਹ ਬਹੁਤ ਘਟ ਗਈ ਸੀਗੀ। ਕੱਲ੍ਹ ਤਕਰੀਬਨ ਕਾਫੀ ਘਟ ਗਈ ਸੀਗੀ। ਉਹਦਾ ਕਰਕੇ ਜਿਹੜਾ ਪਾਣੀ ਉੱਪਰੋਂ ਆ ਰਿਹਾ ਸੀਗਾ, ਜਿਹੜੀਆਂ ਪੰਜਾਬ ਦੇ ਵੱਲ ਨਦੀਆਂ ਆਉਂਦੀਆਂ ਨਾ, ਮਾਰਕੰਡਾ ਹੋ ਗਈ ਜਾਂ ਘੱਗਰ ਹੋ ਗਿਆ ਜਾਂ ਹੋਰ ਹੋ ਗਈਆਂ, ਉਹਨਾਂ ਵਿੱਚ ਕਾਫੀ ਘਟ ਗਿਆ ਸੀਗਾ। ਇਸ ਵਕਤ ਕੁਛ ਨਹੀਂ ਹੈਗਾ ਇੱਧਰ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਜਿਹੜੀ ਸੁਖਨਾ ਲੇਕ ਸੀ ਨਾ, ਉਹਦਾ ਪਾਣੀ ਛੱਡਿਆ ਸੀਗਾ ਤਕਰੀਬਨ 8 ਤਰੀਕ ਨੂੰ, ਰਾਤ ਨੂੰ ਸਾਰੀ ਰਾਤ ਚੱਲੀ ਆ ਉਹ। ਉਹ ਜਿੱਥੇ ਉਹਨਾਂ ਨੇ ਘੱਟ ਕਰਕੇ ਕਰ ਲਈ ਸੀਗੀ, ਤਕਰੀਬਨ 1.5 ਫੁੱਟ ਘੱਟ ਕਰੀ ਸੀ, ਉਹ ਉੱਥੇ ਹੀ ਹੈਗੀ, ਉਹ ਦੁਬਾਰੇ ਵਧੀ ਨਹੀਂ ਹੈਗੀ।
ਨਾ ਹੀ ਕਿਸੇ ਹੋਰ ਪਾਸੇ ਕੋਈ ਹੈਗਾ ਗਾ। ਇਸ ਵਕਤ ਬੇਫਿਕਰ ਹੋ ਜਾਓ, ਐਡੀ ਗੱਲ ਨਹੀਂ ਕੋਈ ਹੈਗੀ ਤੁਹਾਡੇ ਕੋਲੇ। ਪਰ 2 ਦਿਨ ਪਾਣੀ ਵਧਣਾ ਹੈਗਾ, ਅੱਜ ਹੋਰ ਵਧ ਗਿਆ ਹੋਊਗਾ। ਜਿਹੜਾ ਚੀਕਿਓ ਹੈੱਡ ਜਿਹਾ ਪੈਂਦਾ ਉੱਥੇ ਵੀ ਤੇ ਜਿਹੜਾ ਸੈਫਨ ਹੈਗਾ ਉੱਥੇ ਵੀ ਪਾਣੀ ਵਧ ਗਿਆ ਹੋਊ ਉਹ ਤੇ। ਪਰ ਕੋਈ ਡਰਨ ਵਾਲੀ ਗੱਲ ਹੈ ਨਹੀਂ ਗੀ, ਹਜੇ ਤੁਹਾਡੇ ਕੋਲ ਇੱਕ ਦਿਨ ਹੋਰ ਵਧੂਗਾ। ਕੱਲ੍ਹ ਤੱਕ ਅਜੇ ਹੋਰ ਵਧੀ ਜਾਊ, ਵਧੀ ਜਾਊ, ਉਸ ਤੋਂ ਬਾਅਦ ਪਾਣੀ ਘਟਣ ਲੱਗੂਗਾ। ਇੱਥੋਂ ਬੰਦ ਹੋਇਆ ਵਾ ਗਾ, ਇੱਥੋਂ ਕੁਛ ਨਹੀਂ ਹੈਗਾ। ਜਿੰਨੀਆਂ ਕੁ ਕਣੀਆਂ ਹੁਣ ਪੈਂਦੀਆਂ, ਆਹ ਮਾਹੌਲ ਜਗਾ ਇਹ ਇੱਥੇ ਰਹਿੰਦਾ ਹੀ ਆ, ਕਿਉਂਕਿ ਪੰਜਾਬ ਦੇ ਇਸ ਪਾਸੇ ਮੋਹਾਲੀ ਵਾਲੇ ਪਾਸੇ ਦਰਖਤ ਵਗੈਰਾ ਜ਼ਿਆਦਾ ਗਏ, ਚੰਡੀਗੜ੍ਹ ਨੇੜੇ ਉੱਧਰ ਦਰਖਤ ਨੇਗੇ, ਤਾਂ ਕਰਕੇ ਹੁੰਦੀ ਰਹਿੰਦੀ ਆ ਇੱਥੇ ਕਿਣਮਣ ਕਣੀ, ਕਿਣਮਣ ਕਣੀ ਇਹੋ ਜੀ। ਠੀਕ ਦੋਸਤੋ, ਜੇ ਕੋਈ ਸਵਾਲ ਆ ਤਾਂ ਕਮੈਂਟ ਕਰ ਦਿਓ ਹੁਣ। ਜਿਹੜੇ ਬਿਆਸ ਵਾਲੇ ਪਾਸੋਂ ਜੇ ਕੋਈ ਸੱਜਣ ਜੁੜਿਆ ਨਾ, ਬਿਆਸ ਵਾਲੇ ਪਾਸੇ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਜਿਹੜਾ ਬਿਆਸ ਆ, ਜਿੱਥੋਂ ਚੱਲਦਾ ਪੌਂਗ ਡੈਮ 'ਚੋਂ ਪਾਣੀ ਛੱਡਦੇ ਆ, ਉਹ ਹੋਰ ਛੱਡਣਗੇ। ਇੱਕ ਅੱਧਾ ਦਿਨ ਹੀ ਜਾਂਦਾ ਗਾ, ਉਹ ਛੱਡਣਗੇ ਹੋਰ। ਜਿਵੇਂ ਕੌਸ਼ੱਲਿਆ ਡੈਮ ਵਾਲਿਆਂ ਨੇ ਕਹਿ ਤਾ ਸੀ ਵੀ ਸਾਡੀ ਮਜਬੂਰੀ ਹੋ ਗਈ, ਹਜੇ ਤਾਂ ਉਹ ਲਿਖਤੀ ਪੜਤੀ ਕਰ ਰਹੇ ਆ ਵੀ ਪਹਿਲਾਂ ਕਨਫਰਮ ਕਰਕੇ ਸੂਚਨਾ ਵਗੈਰਾ ਦੇ ਕੇ ਛੱਡਣਗੇ ਨਾ। ਪਰ ਜਦੋਂ ਫਿਰ ਇਹ ਵੱਧ ਗਿਆ ਪਾਣੀ, ਫਿਰ ਇੱਕਦਮ ਛੱਡ ਦੇਣਗੇ ਬਸ। ਛੱਡਣਗੇ ਪਰ ਉਹ ਇੱਕ ਅੱਧੀ ਵਾਰ ਹੋਰ। ਇੱਕ ਤਾਂ ਫੋਨ ਵਿੱਚ ਬਹੁਤ ਆਉਂਦੇ ਹੈਗੇ। ਠੀਕ ਦੋਸਤੋ, ਮਾਰਕੰਡਾ ਨਾਰਮਲ ਹੈਗੀ, ਘੱਗਰ ਦੇ ਵਿੱਚ ਪਾਣੀ ਹੈ ਨਹੀਂ। ਜਾਂਦੇ ਜਾਂਦੇ ਫਿਰ ਆਪਾਂ ਰਿਪੀਟ ਕਰ ਦਈਏ। ਤੇ ਜਿਹੜਾ ਹੈਗਾ ਗਾ ਸੁਖਨਾ ਲੇਕ ਆ, ਉਹ ਘਟ ਗਈ, ਇੱਥੇ ਕੋਈ ਬਾਰਿਸ਼ ਹੈ ਨਹੀਂ। ਕੱਲ੍ਹ ਬਹੁਤ ਸੱਜਣ ਕਮੈਂਟ ਕਰੀ ਜਾਂਦੇ ਸੀ, ਬਹੁਤ ਫੋਨ ਆਏ ਮੈਨੂੰ, ਪਰ ਨਹੀਂ ਮਿੱਤਰੋ, ਇੱਥੇ ਕੁਛ ਨਹੀਂ ਹੈਗਾ। ਮੌਸਮ ਵਿਭਾਗ ਦਿਖਾਈ ਜਾਂਦਾ ਗਾ, ਉਹ ਅੱਡ ਗੱਲ ਹੈਗੀ, ਪਰ ਹੈ ਇੱਥੇ ਕੁਛ ਨਹੀਂ ਹੈਗਾ। ਆਹ ਕਿਣਮਣ ਕਣੀ ਜਿੱਥੇ 12 ਮਹੀਨੇ 30 ਦਿਨ ਤੁਹਾਨੂੰ ਪਤਾ ਹੀ ਆ ਵੀ ਪਹਾੜ ਨੇੜੇ ਆ, ਉਹ ਚੱਲਦੀ ਰਹਿੰਦੀ ਹੈਗੀ। ਇੰਨਾ ਕੁ ਤਾਂ ਸਰਦੀਆਂ ਦੇ ਵਿੱਚ ਪਈ ਜਾਂਦਾ ਇੱਥੇ।